ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਵਿਖੇ ਸਮੂਹ ਸਤਿਕਾਰਯੋਗ ਇਲਾਕਾ ਨਿਵਾਸੀ ਸਾਧ ਸੰਗਤ ਅਤੇ ਸੰਪਰਦਾਇ ਕਾਰ ਸੇਵਾ ਪੰਥ ਰਤਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਹਰਬੰਸ ਸਿੰਘ ਜੀ, ਬਾਬਾ ਫੌਜਾ ਸਿੰਘ ਜੀ, ਬਾਬਾ ਟਹਿਲ ਸਿੰਘ ਜੀ, ਬਾਬਾ ਤਰਸੇਮ ਸਿੰਘ ਜੀ, ਮੌਜੂਦਾ ਮੁਖੀ ਸਤਿਕਾਰਯੋਗ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਨਾਨਕਮਤਾ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਜੋ ਰਿਹਾਇਸ਼ੀ ਇਮਾਰਤ ਦੀ ਉਸਾਰੀ ਹੋ ਰਹੀ ਹੈ, ਉਸ ਦੇ ਦੂਸਰੀ ਮੰਜ਼ਿਲ ਤੇ ਲੈਂਟਰ ਆਉਣ ਵਾਲੀ ਮਿਤੀ ਸਤਾਈ ਜੁਲਾਈ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਪੈਣ ਜਾ ਰਹੇ ਨੇ। ਸਮੂਹ ਸਾਧ ਸੰਗਤਾਂ ਨੂੰ ਸਨਿਮਰ ਬੇਨਤੀ ਹੈ, ਆਪ ਜੀ ਨੇ ਸਤਾਈ ਤਰੀਕ ਦਿਨ ਐਤਵਾਰ ਨੂੰ ਹੁੰਮ ਹੁਮਾ ਕੇ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸ ਚੱਲ ਰਹੇ ਮਹਾਨ ਕੁੰਭ ਦੇ ਵਿੱਚ ਆਪ ਜੀ ਰੇਤਾ, ਬਜਰੀ, ਸੀਮਟ, ਸਰੀਆ ਇਤਿਆਦਿਕ ਰਾਹੀਂ ਸੇਵਾ ਕਰ ਸਕਦੇ ਹੋ ਔਰ ਤਨ ਮਨ ਧਨ ਦੇ ਨਾਲ ਪਹੁੰਚ ਕਰਕੇ ਇੱਥੇ ਸੇਵਾ ਨਿਭਾਓ। ਮਹਾਂਪੁਰਸ਼ਾਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ। ਚੰਗੇ ਮਿਸਤਰੀ ਸਾਹਿਬਾਨ, ਇਹ ਸਾਰੀ ਟੀਮ ਇਸ ਲੈਂਟਰ ਵਿੱਚ ਲੱਗੀ ਹੋਈ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਸਨਿਮਰ ਸਤਿਕਾਰਯੋਗ ਜਥੇਦਾਰ ਬਾਬਾ ਰਵਿੰਦਰ ਸਿੰਘ ਜੀ ਵੱਲੋਂ ਕਿ ਆਪ ਜੀ ਨੇ ਸਤਾਈ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ। ਇਸ ਮੰਜ਼ਿਲ ਦੀ ਅਗਲੀ ਸਟੋਰੀ ਦੀ ਉਸਾਰੀ ਆਪ ਦੇਖ ਰਹੇ ਹੋ, ਇਹਦੀ ਵੀ ਬੁਨਿਆਦ ਬੜੇ ਸੁੰਦਰ ਤਰੀਕੇ ਦੇ ਨਾਲ ਭਰੀ ਗਈ ਹੈ। ਅਗਲੀ ਸਟੋਰੀ ਵਾਸਤੇ ਵੀ ਕੰਮ ਜਾਰੀ ਹੈ। ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬਹੁਤ ਹੀ ਸੁੰਦਰ ਜੋੜਾ ਘਰ ਤਿਆਰ ਕੀਤਾ ਗਿਆ ਹੈ। ਆਉਣ ਵਾਲੇ ਥੋੜੇ ਸਮੇਂ ਦੇ ਅੰਦਰ ਹੀ ਇਸ ਨੂੰ ਸੰਗਤਾਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ। ਆਉਣ ਵਾਲੀਆਂ ਸੰਗਤਾਂ ਵਾਸਤੇ ਕੋਈ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਇਸ ਜੋੜਾ ਘਰ ਦਾ ਪ੍ਰਬੰਧ ਕੀਤਾ ਗਿਆ ਹੈ। ਸਾਰੀ ਤਕਨੀਕ ਦੇ ਨਾਲ ਇਹਦੇ ਵਿੱਚ ਹਰ ਤਰੀਕੇ ਦੀ ਫੈਸਿਲਿਟੀ ਹੋਵੇਗੀ। ਔਰ ਪਾਵਨ ਇਤਿਹਾਸਕ ਅਸਥਾਨ ਗੁਰਦੁਆਰਾ ਪਿੱਪਲ ਸਾਹਿਬ ਵਿਖੇ ਆਪ ਜੀ ਨੂੰ ਪਹਿਲਾਂ ਵੀ ਦਿਖਾਇਆ ਗਿਆ, ਜਿਵੇਂ ਉਸ ਪਾਵਨ ਜਗ੍ਹਾ ਤੇ ਪਿੱਪਲ ਸਾਹਿਬ ਦੇ ਚਾਰ ਚੁਫੇਰੇ ਜੋ ਸੇਵਾ ਸੰਪਰਦਾਇ ਕਾਰ ਸੇਵਾ ਵਾਲੇ ਮਹਾਂਪੁਰਖ ਸਤਿਕਾਰਯੋਗ ਜਥੇਦਾਰ ਬਾਬਾ ਰਵਿੰਦਰ ਸਿੰਘ ਜੀ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਨਾਨਕਮਤਾ ਸਾਹਿਬ ਵੱਲੋਂ ਕਰਵਾਈ ਜਾ ਰਹੀ ਹੈ, ਤਕਰੀਬਨ ਮੁਕੰਮਲ ਤੌਰ ਤੇ ਹੋ ਚੁੱਕੀ ਹੈ। ਜੋ ਸਪੋਰਟਾਂ ਲਾਈਆਂ ਗਈਆਂ ਹਨ ਪਿੱਪਲ ਸਾਹਿਬ ਦੇ ਔਰ ਬੜੇ ਮਜ਼ਬੂਤੀ ਤਰੀਕੇ ਦੇ ਨਾਲ ਚਾਰ ਚੁਫੇਰੇ ਘੇਰਾ ਬਣਾ ਕੇ ਲਾਮਬੰਦ ਕਰਕੇ ਪਾਵਨ ਪਿੱਪਲ ਸਾਹਿਬ ਨੂੰ ਕਿਸੇ ਤਰੀਕੇ ਦਾ ਹਨੇਰੀ ਨਾਲ, ਬਰਸਾਤ ਨਾਲ ਕੋਈ ਨੁਕਸਾਨ ਨਾ ਹੋਵੇ, ਨਾ ਟਾਹਣੇ ਡਿੱਗਣ, ਇਸ ਕਰਕੇ ਇਹ ਸਾਰੀ ਤਕਨੀਕ ਦੇ ਨਾਲ ਘੇਰਾਬੰਦੀ ਕੀਤੀ ਗਈ ਹੈ। ਔਰ ਬੜੇ ਸੁੰਦਰ ਤਰੀਕੇ ਦੇ ਨਾਲ ਇਸ ਤੇ ਪੇਂਟ ਹੋਵੇਗਾ। ਸੰਗਤਾਂ ਆ ਕੇ ਦਰਸ਼ਨ ਕਰ ਸਕਦੀਆਂ ਹਨ, ਜੋ ਮਹਾਂਪੁਰਖਾਂ ਵੱਲੋਂ ਬੇਅੰਤ ਸੇਵਾਵਾਂ ਚੱਲਦੀਆਂ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਮੇਰੀ ਸਨਿਮਰ ਬੇਨਤੀ ਹੈ, ਆਪ ਜੀ ਵੱਧ ਚੜ੍ਹ ਕੇ ਇਸ ਪਾਵਨ ਇਤਿਹਾਸਕ ਸਥਾਨ ਤੇ ਪਹੁੰਚੋ, ਗੁਰੂ ਘਰਾਂ ਦੇ ਦਰਸ਼ਨ ਕਰੋ ਔਰ ਜੋ ਸੇਵਾਵਾਂ ਚੱਲ ਰਹੀਆਂ ਹਨ ਉਹਨਾਂ ਦਾ ਵੀ ਆਪ ਮੁਆਇਨਾ ਕਰੋ, ਕਿਉਂਕਿ ਆਪ ਜੀ ਵੱਲੋਂ ਜੋ ਤਿਲ ਫੁੱਲ ਦਸਵੰਧ ਦੇ ਰਾਹੀਂ ਸੰਪਰਦਾਇ ਕਾਰ ਸੇਵਾ ਨੂੰ ਦਿੱਤਾ ਜਾਂਦਾ ਹੈ, ਆਪ ਜੀ ਆ ਕੇ ਤੱਕ ਸਕਦੇ ਹੋ ਕਿਵੇਂ ਇਹ ਪਾਵਨ ਸਥਾਨਾਂ ਤੇ ਸੇਵਾਵਾਂ ਦੇ ਰਾਹੀਂ ਉਹ ਆਪ ਜੀ ਦਾ ਦਿੱਤਾ ਹੋਇਆ ਪੁੰਨ ਦਾਨ ਦਸਵੰਧ ਜੋ ਹੈ ਉਹ ਸਫਲਾ ਹੋ ਰਿਹਾ ਹੈ। ਸਾਧ ਸੰਗਤਾਂ ਬਹੁਤ ਸਹਿਯੋਗ ਕਰ ਰਹੀਆਂ ਹਨ ਔਰ ਸਾਰੀਆਂ ਸੰਗਤਾਂ ਦਾ ਹੀ ਧੰਨਵਾਦ ਹੈ। ਲਾਸਟ ਵਿੱਚ ਫਿਰ ਬੇਨਤੀ ਹੈ, ਆਪ ਜੀ ਨੇ ਲੈਂਟਰ ਤੇ ਮਿਤੀ ਸਤਾਈ ਤਰੀਕ ਨੂੰ ਦਿਨ ਐਤਵਾਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।